ਤੇ ਉਧਰ ਮੋਹਾਲੀ ਦੇ ਵਿੱਚ ਗਊ ਗ੍ਰਾਸ ਸੇਵਾ ਸਮਿਤੀ ਵੱਲੋਂ ਪਸ਼ੂਆਂ ਦੀ ਸੇਵਾ ਦੇ ਲਈ ਇੱਕ ਮੁਫਤ ਪਸ਼ੂ ਹਸਪਤਾਲ ਚਲਾਇਆ ਗਿਆ। ਇਸ ਗਊ ਹਸਪਤਾਲ ਦੇ ਵਿੱਚ ਕਰੀਬ 35 ਲੱਖ ਦੀ ਲਾਗਤ ਦੇ ਨਾਲ ਅਤਿ ਆਧੁਨਿਕ ਮਸ਼ੀਨਾਂ ਲਗਾਈਆਂ ਗਈਆਂ ਨੇ, ਜਿਨ੍ਹਾਂ ਦੇ ਨਾਲ ਗਊਆਂ ਦਾ ਇਲਾਜ ਕੀਤਾ ਜਾਂਦਾ ਹੈ। ਇਸ ਸਮੇਂ ਦੌਰਾਨ 125 ਦੇ ਕਰੀਬ ਗਊਆਂ ਦਾ ਇਲਾਜ ਕੀਤਾ ਜਾ ਰਿਹਾ ਹੈ। 24 ਘੰਟੇ ਮਾਹਿਰ ਡਾਕਟਰਾਂ ਦੀਆਂ ਟੀਮਾਂ ਇਸ ਪਸ਼ੂ ਹਸਪਤਾਲ ਦੇ ਵਿੱਚ ਮੌਜੂਦ ਰਹਿੰਦੀਆਂ ਨੇ। ਦੱਸਦੇ ਕਿ ਇਸ ਹਸਪਤਾਲ ਦੇ ਵਿੱਚ ICU ਤੇ ਗਊ ਰਸੋਈ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਹੈ। ਤਾਂ ਮੋਹਾਲੀ ਦੇ ਵਿੱਚ ਗਊ ਗ੍ਰਾਸ ਸੇਵਾ ਸਮਿਤੀ ਵੱਲੋਂ ਪਸ਼ੂਆਂ ਦੀ ਸੇਵਾ ਦੇ ਲਈ ਮੁਫਤ ਪਸ਼ੂ ਹਸਪਤਾਲ ਚਲਾਇਆ ਜਾ ਰਿਹਾ ਹੈ। 35 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਥੇ ਅਤਿ ਆਧੁਨਿਕ ਮਸ਼ੀਨਾਂ ਗਊਆਂ ਦੇ ਇਲਾਜ ਦੇ ਲਈ ਲਗਾਈਆਂ ਗਈਆਂ ਨੇ।
ਇਸ ਵਕਤ ਖੜੇ ਆ ਗਊ ਗ੍ਰਾਸ ਸੇਵਾ ਸਮਿਤੀ ਵੱਲੋਂ ਚਲਾਏ ਜਾ ਰਹੇ ਫ੍ਰੀ ਗਊ ਹਸਪਤਾਲ ਦੇ ਵਿੱਚ, ਜਿੱਥੇ ਕਿ ਡਾਕਟਰਸ ਦੀ ਟੀਮ ਮੌਜੂਦ ਹੈ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਡਾਕਟਰਸ ਦੀ ਟੀਮ ਲੱਗੀ ਹੋਈ ਹੈ ਪਸ਼ੂਆਂ ਨੂੰ ਬਚਾਉਣ ਲਈ। ਤੇ ਜਿਵੇਂ ਕਿ ਐਕਸੀਡੈਂਟ ਜਿਹੜੀ ਹੈਗੀਆਂ ਨੇ ਪਸ਼ੂ ਨੇ, ਉਹ ਵੀ ਕਾਫੀ ਬਿਮਾਰ ਨੇ। ਹੋਰ ਵੀ ਕਈ ਪਸ਼ੂ, ਜਿਹੜੇ ਪਸ਼ੂ ਹੈਗੇ ਨੇ, ICU ਇੱਕ ਤਰੀਕੇ ਦਾ ਜਿਵੇਂ ਕਿ ਆਪਾਂ ਕਹਿ ਦਈਏ ਕਿ ਇਹ ਪਸ਼ੂਆਂ ਦਾ ICU ਹੈ, ਜਿੱਥੇ ਕਿ ਵੈਟਰਨਰੀ ਡਾਕਟਰਸ ਵੱਲੋਂ ਇਹਨਾਂ ਦੀ ਦੇਖ ਰੇਖ ਕੀਤੀ ਜਾ ਰਹੀ ਹੈ। ਤੇ ਕਈ ਪਸ਼ੂ ਜਿਹੜੇ ਅਜਿਹੇ ਵੀ ਨੇ ਜਿਨ੍ਹਾਂ ਨੂੰ ਕਿ ਪੈਰਲਾਈਜ਼ ਹੋਇਆ ਹੋਇਆ। ਤੇ ਦੂਸਰੇ ਪਾਸੇ ਜਿਹੜੀ ਗਾਵਾਂ ਨੇ, ਕਿ ਇੱਕ ਪਾਸੇ ਹੋਰ ਵੀ ਦੇਖ ਸਕਦੇ ਹੋ ਤੁਸੀਂ ਕਿ ਇਸ ਗਾਂ ਨੂੰ ਵੀ ਇਹ ਵੀ ਪੈਰਲਾਈਜ਼ ਦੀ ਮਰੀਜ਼ ਹੈ, ਪੈਰਾਲਾਈਟਿਕ ਹੈ। ਤੇ ਦੂਸਰੇ ਪਾਸੇ ਇੱਕ ਹੋਰ ਪਸ਼ੂ ਜਿਹੜੇ ਨੇ, ਉਹਨਾਂ ਨੂੰ ਕਈਆਂ ਨੂੰ ਪੋਲੀਓ ਵੀ ਹੈ, ਕਈਆਂ ਨੂੰ ਹੋਰ ਵੀ ਬਿਮਾਰੀਆਂ ਨੇ। ਇਸ ਵਕਤ ਸਾਡੇ ਨਾਲ ਡਾਕਟਰ ਜਿਹੜੇ ਹੈਗੇ ਨੇ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੀ ਬਿਮਾਰੀਆਂ ਨੇ ਤੇ ਕਿਸ ਤਰੀਕੇ ਦਾ ਇਲਾਜ ਕੀਤਾ ਜਾਂਦਾ ਹੈ।
60-70 गाय सीरियस है, अभी इसी कंडीशन में है, जो ना खा पाती ना बैठ पाती है। उनको हमारी टीम लग के दो टीम टाइम पलटी करते हैं, उनको पानी पिलाते हैं, खाना खाना खिलाते हैं और इंजेक्शन लगता है, ट्रीटमेंट होता है।
सर, ज़्यादातर देखने में आया कि कई गाँव ऐसे गौएं ऐसी हैं कि जिनके पैर भी नहीं हैं।
बिल्कुल।
उनका कैसे ट्रीटमेंट चल रहा है, उनको कैसे देख रेख कर रहे हैं उसमें?
उनका दिन में दो बार ड्रेसिंग होता है, उनको खड़ा किया जाता है, उनको पानी पिलाया जाता है। कई खड़े नहीं होते तो उनको मशीन में खड़ा करके उसको खड़ा किया जाता है ताकि वो सही व्यवस्थित खड़ी हो पाए।
अपने पास इस वक्त कितनी डॉक्टर्स की टीम है या कितना मेडिकल स्टाफ है?
अपने पास में चार डॉक्टर हैं अभी फ़िलहाल, एक एम्बुलेंस है, 24 घंटे डॉक्टर यहीं है।
इनके इलाज के लिए जो दवाइयाँ वगैरह आ रही हैं, वो कैसे अवेलेबल हो रही हैं?
नहीं, दवाई आ रही है तो ये संस्था ही कर रही है मैनेजमेंट, ना किसी गवर्नमेंट से आती है। ये संस्था मैनेजमेंट करती है और दानी से जो आती है।
ਇਹ ਸਨ ਵੈਟਰਨਰੀ ਡਾਕਟਰ ਜਿਹੜੇ ਕਿ ਗਊ ਗ੍ਰਾਸ ਸੇਵਾ ਦੇ ਜਿਹੜੇ ਡਾਕਟਰਸ ਦੀ ਟੀਮ ਨੂੰ ਲੀਡ ਕਰਦੇ ਨੇ। ਤੇ ਮੋਹਾਲੀ ਤੋਂ ਮਨੀਸ਼ ਸ਼ੰਕਰ ਜੀ।